ਨਾਮ ਮੇਰਾ ਹੈਗਾ ਸਬਰ ਖਾਨ ਜੀ, ਪਿੰਡ ਮੇਰਾ ਭਟੇੜੀ ਹੈ।
ਵੀਰੇ, ਤੁਹਾਡੇ ਬਿਜਲੀ ਦਾ ਬਿੱਲ ਕਿੰਨਾ ਆਉਂਦਾ ਜੀ ਹੁਣ?
ਹੁਣ ਤਾਂ ਜ਼ੀਰੋ ਆ ਰਿਹਾ ਜੀ ਬਿੱਲ।
ਤੇ ਤੁਹਾਡਾ ਪਹਿਲਾਂ ਬਿਜਲੀ ਦਾ ਬਿੱਲ ਕਿੰਨਾ ਆਉਂਦਾ ਸੀ ਤੇ ਜਿਹੜੇ ਹੁਣ ਪੈਸੇ ਬਚਦੇ ਆ ਉਹ 'ਚੋਂ ਤੁਸੀਂ ਉਹ ਕਰਦੇ ਕੀ ਹੋ?
ਪਹਿਲਾਂ ਮੇਰਾ ਬਿੱਲ ਆਉਂਦਾ 4-5 ਹਜ਼ਾਰ ਰੁਪਏ ਆ ਜਾਂਦਾ ਜੀ। ਹੁਣ ਇਸ ਟਾਈਮ ਮੇਰਾ ਜ਼ੀਰੋ ਬਿੱਲ ਆ ਰਿਹਾ ਅਤੇ ਉਹ ਜਿਹੜਾ ਪੈਸੇ ਬਚ ਰਹੇ ਆ, ਉਹ ਬੱਚਿਆਂ ਦੀ ਪੜ੍ਹਾਈ ਪੜੂਈ ਲੱਗ ਜਾਂਦੇ ਆ, ਉਹ ਖਰਚੇ ਘਰ ਦੇ ਘਰੇਲੂ ਖਰਚੇ 'ਚ ਲੱਗ ਜਾਂਦੇ।
ਮੇਰਾ ਨਾਮ ਗੁਰਮੁਖ ਸਿੰਘ ਹੈ ਅਤੇ ਮੇਰਾ ਪਿੰਡ ਭਟੇੜੀ ਹੈ।
ਵੀਰੇ, ਤੁਹਾਡੇ ਘਰ ਦਾ ਬਿੱਲ ਹੁਣ ਜ਼ੀਰੋ ਆਉਂਦਾ ਜੀ?
ਹਾਂਜੀ ਹਾਂ, ਮੇਰੇ ਘਰ ਦਾ ਬਿੱਲ ਬਿਲਕੁਲ ਜ਼ੀਰੋ ਆ ਰਿਹਾ। ਪਹਿਲੇ ਮੇਰਾ 2-3 ਹਜ਼ਾਰ ਬਿੱਲ ਆਉਂਦਾ ਸੀਗਾ, ਪਰ ਹੁਣ ਮੇਰਾ ਬਿੱਲ ਫ੍ਰੀ ਹੈ ਅਤੇ ਹੁਣ ਜਿਹੜੇ ਪੈਸੇ ਆ ਬਸ ਬੱਚੇ ਦੀ ਪੜ੍ਹਾਈ 'ਤੇ ਲੱਗ ਜਾਂਦੇ ਆ ਅਤੇ ਕੁਛ ਇੱਧਰ ਉੱਧਰ ਐਡਜਸਟਮੈਂਟ ਹੋ ਜਾਂਦਾ।
ਤੁਸੀਂ ਕਿਸਾਨ ਹੋ ਨਾ, ਤੁਹਾਨੂੰ ਪਹਿਲਾਂ ਬਿਜਲੀ ਮੋਟਰਾਂ ਦੀ ਕਿਵੇਂ ਮਿਲਦੀ ਸੀ ਤੇ ਹੁਣ ਤਾਂ ਬਿਜਲੀ ਦਾ ਹਾਲ ਕੀ ਹੈ ਮੋਟਰਾਂ ਦੀ?
ਹਾਂ ਜੀ, ਪਹਿਲੇ ਮੋਟਰ ਲਾਈਟ ਤਾਂ ਬਹੁਤ ਕੱਟ ਲੱਗੇ ਕਰਦੇ ਸੀਗੇ, ਆ ਗਈ ਚਲੇ ਗਈ, 5 ਮਿੰਟ 10 ਮਿੰਟ ਦਾ ਕੱਟ ਲੱਗੀ ਜਾਂਦੇ ਹੁੰਦੇ ਸੀਗੇ, ਪਰ ਹੁਣ ਲਾਈਟ ਬਿਲਕੁਲ ਪ੍ਰੋਪਰ ਵਧੀਆ ਸਹੀ ਆ ਰਹੀ ਹੈ।
ਤੁਹਾਡਾ ਨਾਮ ਵੀਰੇ?
ਸੰਜੀਵ ਕੁਮਾਰ ਜੀ।
ਤੁਹਾਡਾ ਪਿੰਡ?
ਭਟੇੜੀ।
ਠੀਕ ਹੈ ਵੀਰੇ, ਤੁਹਾਡੇ ਘਰੇ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਜੀ?
ਹਾਂਜੀ, ਜ਼ੀਰੋ ਆਉਂਦਾ ਜੀ।
ਆਉਂਦਾ। ਤੇ ਪਹਿਲਾਂ ਤੁਹਾਨੂੰ ਬਿੱਲ ਕਿੰਨਾ ਆਉਂਦਾ ਸੀ ਤੇ?
ਪਹਿਲਾਂ ਇਹ 3000 4000 ਦੇ ਨੇੜੇ ਹੋਏ।
ਠੀਕ ਹੈ ਜੀ, ਤੇ ਤੁਸੀਂ ਹੁਣ ਇਸ ਪੈਸੇ ਲਈ ਕੀ ਕਰਦੇ ਹੋ?
ਇਹ ਤਾਂ ਬੱਚਿਆਂ ਦੀ ਸਟੱਡੀ ਵਾਸਤੇ ਜਾਂ ਆਪਣਾ ਕਾਰੋਬਾਰ ਚ ਇਨਵੈਸਟਮੈਂਟ।
ਅੱਛਾ, ਮਤਲਬ ਤੁਹਾਨੂੰ ਪੈਸੇ ਬਚ ਜਾਂਦੇ ਆ।
ਹਾਂਜੀ ਹਾਂ। ਹਾਂ, ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ।
ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਇੰਨੀ ਸਹੂਲਤ ਦੇ ਰਹੀ ਹੈ।
ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਇੰਨੀਆਂ ਸਹੂਲਤਾਂ ਦਿੱਤੀ ਜਾ ਰਹੀਆਂ।